ਸੁਖ ਟਲ ਗੁਰਸੇਈਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤਿ ਖਸਮ ਦੀ ਰੁਰ ਰਸੋ ਖੁਰਸੋਂ ਝੱਟੀ ਐ ਤੁਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨੰਨੰਦੀ ਕੱਟੀ ਐ ਸਜਣ ਸੱਚੇ ਪਾਤਸ਼ਾਹ ਸਿਰਸਾਹੰਦ ਸ਼ਾਹ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੀ ਸਾਹ ਸਜਣ ਸਚਾ ਪਾਤਸ਼ਾਹ ਸਿਰਸ਼ੋ ਹੰਦ ਸਾਹੋ ਜਿਸ ਪਾਸ ਬਹਠਿਓ ਸੋਹੀਐ ਸਭਨਾਂ ਸਾਹਿਬ ਜੀ ਸਲੋਕ ਸੰਤ ਉਦਰਣ ਦਇਆਲੰ ਅਸਰੰ സന്ത സംസ നാന സന്ത ਸਰੰ ਗੋਪਾਲ ਕੀਰਤਨ ਨਿਰਮਲ ਸੰਤ ਸੰਗਣ ਓਟ ਨਾਨਕ ਪਰਮੇਸ਼ਵਰ ਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਾਈ ਕਾਮ ਸੀਤਲ ਥੀ ਵੇ ਨਾਨਕ ਬੰਦੂ ਹਰਨਾਮ ਪੋੜੀ ਚਰਨ ਕਮਲ ਕੀ ਓਟ ਉਦਰੇ ਸੁਣ ਪਰਤਾਪ ਗੋਵਿੰਦ ਨਿਰਭਉ ਭੈ ਮਨ ਤੋਟ ਨਾ ਯਾ ਨਾਮ ਧਨ ਸੰਤ ਜਨ ਸਿਉ ਸੰਗੁ ਆਇਆ ਹਰ ਜਸ ਨਿਤ ਸੁਨ ਸੰਤ ਜਨਾ ਸਿਉ ਸੰਗ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ ਵਾਹੀ ਗੁਰੂ ਜੀ ਕਾ ਖਾਲਸਾ ਕਤ ਹੈ ਸ਼ਲੋਕ ਸੰਤ ਉਦਰਣ ਦਿਆਲੰ ਆਸਰੰ ਗੋਪਾਲ ਕੀਰਤਨ ਹੈ ਨਿਰਮਲੰ ਸੰਤ ਸੰਗੀਣ ਓਟ ਨਾਨਕ ਪਰਮੇਸ਼ੁਰਾ ਰਾਗ ਜੈਤ ਸ੍ਰੀ ਦੀਵਾਰ ਦੀ 17ਵੀਂ ਪੌੜੀ ਸ਼ਲੋਕਾਂ ਨਾਲ